ਮੈਂ ਅਨੀਤਾ Jagraon ਤੋਂ। ਸਾਰੇ ਵੀਰ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਬਹੁਤ ਸਤਿ ਸ੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ 1986 ਦੇ ਵਿੱਚ Jagraon ਦੇ ਵਿੱਚ ਆਪਣਾ ਕੁਕਿੰਗ ਸੈਂਟਰ ਚਲਾਉਂਦੀ ਸੀ ਤੇ ਮੈਨੂੰ ਉੱਥੇ ਬਹੁਤ ਜ਼ਿਆਦਾ ਸਫਲਤਾ ਮਿਲੀ। ਲੇਕਿਨ ਜਦੋਂ ਵੀ ਮੈਂ ਯੂਨੀਵਰਸਿਟੀ ਮੂਹਰਿਓਂ ਲੰਘਦੀ ਸੀ ਤੇ ਮੈਨੂੰ ਐਂ ਲੱਗਦਾ ਸੀਗਾ ਵੀ ਯੂਨੀਵਰਸਿਟੀ ਮੈਨੂੰ ਆਵਾਜ਼ਾਂ ਦੇ ਰਹੀ ਹੈ। 2009 ਦੇ ਵਿੱਚ ਮੈਂ ਫਿਰ ਯੂਨੀਵਰਸਿਟੀ ਆਈ ਤੇ ਉੱਥੇ ਮੈਂ ਮਤਲਬ ਕਿ ਕੈਰੋ ਦੀ ਮੈਂਬਰ ਬਣੀ। ਇੱਥੇ ਆ ਕੇ ਮੈਨੂੰ ਮੈਡਮ ਜੀ ਨੇ ਹੋਰ ਅੱਗੇ ਵਧਾਇਆ। ਮੈਂ ਇੱਥੇ ਆ ਕੇ ਮਤਲਬ ਬੇਕਰੀ ਦੀ ਟ੍ਰੇਨਿੰਗ ਲਿੱਤੀ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਵੱਲੋਂ ਤੇ ਨਾਲ ਹੋਰ ਵੀ ਕਈ ਚੀਜ਼ਾਂ ਦੀ ਜਾਣਕਾਰੀ ਪ੍ਰਾਪਤ ਕੀਤੀ। ਇਸ ਦੇ ਨਾਲ ਹੌਲੀ ਹੌਲੀ ਮੈਂ ਆਪਣੀ ਮਤਲਬ ਕਿ ਮਸਾਲਿਆਂ ਦੇ ਰੂਪ ਦੇ ਵਿੱਚ ਸਫਲ ਹੋਈ ਗਈ ਹੈ। ਲੋਕੀ ਮੇਰੇ ਮਸਾਲੇ, ਚਨਾ ਮਸਾਲਾ, ਕੜ੍ਹੀ ਮਸਾਲਾ, ਹਰ ਤਰ੍ਹਾਂ ਦੇ ਮਸਾਲੇ, ਸ਼ਾਹੀ ਪਨੀਰ ਮਸਾਲਾ ਬਹੁਤ ਪਸੰਦ ਕਰਦੇ ਨੇ, ਮਿੱਸੀ ਰੋਟੀ ਮਸਾਲਾ ਬਹੁਤ ਪਸੰਦ ਕਰਦੇ ਨੇ। ਇਸ ਵਾਰ ਮੈਂ ਮੇਰੇ ਮਤਲਬ ਕਿ ਜਿਹੜੀ ਸਟਾਲ ਦੀ ਅਟਰੈਕਸ਼ਨ ਹੈਗੀ ਹੈ, ਉਹ ਹੈਗੀ ਹੈ ਸਪੈਸ਼ਲ ਚਨਾ ਪਿੰਨੀ ਤੇ ਨਾਲ ਮਤਲਬ ਕਿ ਜੈਮ ਹੈ, ਜੈਮ ਔਰ ਮਫਿਨਸ ਹੈ। ਇਹ ਮਫਿਨਸ ਆਟੇ ਦੇ ਨਾਲ ਤਿਆਰ ਕੀਤੇ ਹੋਏ ਆ, ਜਿਵੇਂ ਕਿ ਮੈਦੇ ਨੂੰ ਅਸੀਂ ਮਤਲਬ ਕਿ ਨਹੀਂ ਅੱਛਾ ਸਮਝਦੇ। ਮੈਂ ਆਪਣੇ ਵੀਰ ਭੈਣ ਭਰਾਵਾਂ ਨੂੰ ਕਹੂੰਗੀ ਵੀ ਇਹਦੇ ਵਿੱਚ ਕੋਈ ਨੁਕਸਾਨ ਵਾਲੀ ਚੀਜ਼ ਨਹੀਂ ਹੈ। ਇਸ ਤੋਂ ਇਲਾਵਾ ਮੈਂ ਜੈਮ ਵੀ ਤਿਆਰ ਕੀਤਾ ਹੈ, ਜੋ ਪਿਓਰ ਸਟ੍ਰਾਬੇਰੀ ਜੈਮ ਹੈ। ਇਹਦੇ ਵਿੱਚ ਮੈਂ ਬਰਾਊਨ ਸ਼ੂਗਰ ਵੀ ਯੂਜ਼ ਕੀਤੀ ਹੈ। ਪੂਰਾ ਮਤਲਬ ਕਿ ਹੈਲਥ ਨੂੰ ਦੇਖਦੇ ਹੋਏ ਤਿਆਰ ਕੀਤਾ ਗਿਆ ਹੈ। ਇਸ ਦੇ ਨਾਲ ਮੈਂ ਪਹਿਲੇ ਥੋੜ੍ਹੇ ਪੱਧਰ ਤੋਂ ਸ਼ੁਰੂ ਕੀਤਾ ਸੀ, ਪਰ ਜਿਉਂ ਜਿਉਂ ਵੀਰ ਭੈਣ ਭਰਾਵਾਂ ਦਾ ਮੈਨੂੰ ਰਿਸਪੌਂਸ ਮਿਲਦਾ ਗਿਆ, ਮੈਂ ਹੁਣ ਇਸ ਕੰਮ ਨੂੰ ਬਹੁਤ ਹਾਈ ਲੈਵਲ ਤੇ ਲੈ ਕੇ ਜਾ ਰਹੀ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਧੰਨਵਾਦ। ਸਤਿ ਸ਼੍ਰੀ ਅਕਾਲ।